ਹਾਂਜੀ, ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਗੋਸਾ ਡੇਅਰੀ ਫਾਰਮ ਚੈਨਲ ਤੇ। ਵੀਡੀਓ ਲੈ ਕੇ ਆਇਆ ਨਗ ਦੀ ਪਿੰਡ ਅਤਲਾ, ਜਿਲ੍ਹਾ ਮਾਨਸਾ, ਬਾਈ ਕਾਲੇ ਦੇ ਘਰੋਂ। ਸਾਰੀ ਗੱਲਬਾਤ ਕਰਾਂਗੇ। ਚੌਥਾ ਸੂਆ ਐਤਕੀ ਸੂੰਦੀ ਆ ਬਾਈ ਦੇ ਦੱਸਣ ਮੁਤਾਬਕ, ਚੰਗੀ ਆ, ਕੱਲਾ ਕੱਲਾ ਥਣ ਹੈ ਸੱਜਣੋ, ਆਪਾਂ ਤੁਹਾਨੂੰ ਚੈੱਕ ਕਰਾ ਦਿੰਨੇ ਆ। ਚੌੜੀ ਚੂੜੀ ਬਹੁਤ ਹੈ, ਪਲੀ ਹੋਈ ਹੈ। ਸਾਰੀ ਡਿਟੇਲ ਆਪਾਂ ਬਾਈ ਕਾਲੇ ਤੋਂ ਲੈਨੇ ਆ। ਆ ਜਾ ਬਾਈ। ਸਤਿ ਸ੍ਰੀ ਅਕਾਲ ਬਾਈ।
ਬਾਈ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਹੋ ਜੀ?
ਹਾਂ ਬਾਈ, ਵਧੀਆ।
ਦੇਖੀ ਵੀ ਚੱਲੀ ਆਉਂਦੇ ਹਨ। ਕਾਲੇ, ਜੇ ਹੁਣ ਆਪਣੇ ਨਗ ਦੀ ਗੱਲ ਕਰੀਏ ਸਿੱਧੀ।
ਹਾਂਜੀ ਬਾਈ।
ਆਪਾਂ ਮੇਨ ਚੀਜ਼ ਨਗ ਤੇ ਆ ਜਾਂਦੇ ਆ।
ਹਾਂਜੀ ਬਾਈ।
ਵੀ ਐਤਕੀ ਦਾ ਸੂਆ ਕਿੰਨਵਾਂ?
ਬਾਈ, ਚੌਥਾ ਸੂਆ, ਪਹਿਲੇ ਸੂਏ ਲੈ ਕੇ ਆਇਆ ਸੀ ਮੈਂ।
ਠੀਕ ਹੈ। ਘਰੇਲੂ ਮੱਝ ਆਪਣੀ ਹੈ ਨਾ?
ਹਾਂਜੀ ਬਾਈ।
ਪਹਿਲੇ ਸੂਏ ਲੈ ਕੇ ਆਏ?
ਹਾਂਜੀ ਬਾਈ।
ਕੋਈ ਵਪਾਰ ਦਾ ਕੰਮ ਨਹੀਂ, ਕੰਮ ਧੰਦੇ ਵਾਲੇ ਬੰਦੇ ਆ, ਖੇਤੀਬਾੜੀ ਵਾਲੇ। ਬਾਈ ਕਹਿੰਦਾ ਆਪਾਂ ਇਹ ਨਗ ਪਹਿਲੇ ਸੂਏ ਖਰੀਦਿਆ ਸੀ, ਘਰੇ ਚੋਈ ਹੈ। ਹੁਣ ਜੇ ਆਪਾਂ ਬਾਈ ਇਹਦੇ ਦੁੱਧ ਦੀ ਗੱਲ ਕਰੀਏ, ਕਿੰਨੇ ਦੁੱਧ ਤੇ ਚੱਲੀ?
ਬਾਈ, ਦੁੱਧ ਇਹ ਚੱਲੀ ਸੀ 12 ਲੀਟਰ ਤੇ।
12 ਲੀਟਰ ਤੇ ਲਈ।
ਹਾਂਜੀ ਬਾਈ, ਬਾਕੀ ਦੁੱਧ ਦਾ ਕੰਮ ਇਹ ਹੈ ਵੀ ਜਿਹੜਾ ਬੰਦਾ ਜਿਹੀ ਜੀ ਖੁਰਾਕ ਪਾਊ, ਉਹੋ ਜਿਹਾ ਚੋ ਲੂਗਾ।
ਹਾਂ, ਇਹ ਵੀ ਗੱਲ ਸਿਆਣੀ ਹੈ ਬਾਈ ਦੀ।
ਹਾਂ।
ਬਾਅਦ ਚ ਦੁੱਧ ਤਾਂ ਸੇਵਾ ਦਾ ਹੁੰਦਾ ਮਿੱਤਰੋ। ਬਾਈ ਕਹਿੰਦਾ 12 ਲੀਟਰ ਆਪਾਂ ਤਸੱਲੀ ਵਾਲਾ ਬਾਈ ਜਮਾ।
ਹਾਂ ਬਾਈ, ਜਮਾ।
12 ਲੀਟਰ ਦੁੱਧ ਚਵਾਈ ਕਰੀ ਹੈ, ਸੱਚੀ ਸੁੱਚੀ ਬੋਲੀ ਬੋਲਣ ਵਾਲੇ ਬੰਦੇ ਆ, ਨਰਮ ਪਰਿਵਾਰ ਆ ਮਿੱਤਰੋ। ਥੋੜਾ ਜਿਹਾ ਖੁੱਲਾ ਜ਼ਰੂਰ ਹੈ, ਸੋਹਣਾ ਮੋੜਿਆ ਸਿੰਗ, ਬਾਕੀ ਸਿਰੇ ਭਲੀ ਪੁਲੀ ਬਹੁਤ ਹੈ ਸੱਜਣੋ, ਠੰਡੀ ਸੀਲ ਵੀ ਆ, ਥੋੜਾ ਜਿਹਾ ਕੈਮਰੇ ਤੋਂ ਡਰਦੀ ਹੈ, ਠੰਡੀ ਹੈ। ਜੇ ਹੁਣ ਆਪਾਂ ਇਹਦੀ ਤਿਆਰੀ ਚੰਗੀ ਆ ਹਨਾ ਇਹ?
ਹਾਂ ਬਾਈ।
ਤੇ ਥਣਾਂ ਥੁਣਾਂ ਦੀ ਸਾਫ ਆ ਜਮਾ?
ਬਾਈ, ਜਮਾ ਓਕੇ।
ਠੀਕ ਹੈ, ਕੋਈ ਸਰਲਾ ਵਗੈਰਾ?
ਬਾਈ, ਆਪਣੇ ਕੋਲ ਚੋ ਕੇ ਲੈ ਜਾਣ ਚਾਹੇ।
ਤੇ ਕੋਈ ਹੋਰ ਭਾਰ ਭਲੋੜੇ?
ਮਤਲਬ ਹੀ ਨਹੀਂ।
ਠੀਕ ਹੈ, ਜੇ ਹੁਣ ਆਪਾਂ ਇਹਦੇ ਦਿਨਾਂ ਦੀ ਗੱਲ ਕਰੀਏ, ਕਿੰਨੇ ਦਿਨ ਕੱਢ?
ਦਿਨ ਬਾਈ ਇਹਦੇ ਅੱਜ ਕੱਲ ਨੂੰ ਪੂਰੇ ਹੋ ਜਾਣਗੇ।
ਕੱਲ ਨੂੰ ਦਿਨ ਪੂਰੇ ਹੋ ਜਾਣਗੇ।
ਅੱਗੇ 5 ਜਾਂ 6 ਦਿਨ ਲੈ ਜਾਂਦੀ ਮਤਲਬ ਵਾਧੇ ਦੇ।
ਠੀਕ ਹੈ।
ਐਤਕੀ ਦੇਖੋ ਹੁਣ ਇਹਦਾ ਮੌਕੇ ਤੇ ਦੱਸੋ।
ਅੱਜ 2 ਤਰੀਕ ਹੋ ਗਈ ਹੈ ਨਾ?
ਹਾਂਜੀ, ਕੱਲ ਨੂੰ ਦਿਨ ਪੂਰੇ।
2 ਤਰੀਕ 10ਵਾਂ ਮਹੀਨਾ 2025 ਦੀ ਵੀਡੀਓ ਕਵਰ ਕਰ ਰਹੇ ਆ। ਬਾਈ ਕਹਿੰਦਾ ਕੱਲ ਨੂੰ 3 ਤਰੀਕ ਨੂੰ ਦਿਨ ਪੂਰੇ ਹੋ ਜਾਣਗੇ, ਪਰ ਕਹਿੰਦਾ ਇਹ 5, 6, 7, ਵੱਧੋ ਵੱਧ ਕਹਿੰਦਾ ਕਦੇ ਕਦੇ 8 ਦਿਨ ਵੀ ਲੈ ਕੇ ਸੂਈ ਹੈ। ਹਜੇ ਤਾਂ ਢਿੱਲਾਂ ਢੁੱਲਾਂ ਪਈਆਂ, ਕੱਢਣੀਆਂ ਮੌਕੇ ਤੇ ਤਿਆਰ, ਸੋਹਣੀ ਹੋਰ ਵੀ ਹੋਊਗੀ। ਸੋਹਣੀ ਹੈ, ਥੋੜਾ ਜਿਹਾ ਬੰਦ ਲੇਵੇ ਚ ਪੈਂਦੀ ਹੈ ਤੇ ਬੰਦ ਲੇਵੇ ਵਾਲੀ ਥੱਲੇ ਦੁੱਧ ਵੀ ਚੰਗਾ ਹੁੰਦਾ ਕਹਿੰਦੇ ਵੀ। ਸੋਹਣੀ ਹੈ ਸੱਜਣੋ, ਸਿੰਗਲ ਹੱਡੀ ਜਾਂ ਪਿੱਠ ਪੁੜਾ ਬਹੁਤ ਜ਼ਿਆਦਾ ਚੌੜੀ ਹੈ। ਇੱਕ ਬਾਈ ਇਹ ਆਪਾਂ ਕਾਲੇ ਹੋਰ ਗੱਲ ਕਰੀਏ।
ਹਾਂਜੀ ਬਾਈ।
ਜਿਹੜਾ ਆਹ ਪੂਸ ਹੈ, ਇਹ ਕੀ ਕਾਰਨ ਹੋ ਗਿਆ ਸੀ?
ਇਹ ਬਾਈ ਦੂਜੇ ਸੂਏ ਜਾ ਕੇ ਵੱਢੀ ਗਈ ਸੀ।
ਠੀਕ ਹੈ।
ਬਾਈ ਦੂਜੇ ਨੇ ਪੈਰ ਧਰਤਾ।
ਪੈਰ ਪੂਰ ਧਰਤਾ।
ਪੈਰ ਧਰਤਾ ਸੀ, ਹਾਂ ਬਾਈ।
ਹਾਂ, ਚਲੋ ਹਨਾ, ਕਈ ਵਾਰੀ ਪਸ਼ੂ ਤੋਂ ਪੈਰ ਡਿੱਗ ਗਿਆ ਸੀ। ਇਹ ਦਿਖਾ ਦਿੰਦੇ ਆਪਾਂ ਸੱਜਣਾਂ ਨੂੰ ਪਹਿਲਾਂ। ਤੇ ਬਾਕੀ ਜੇ ਕਾਲੇ ਹੁਣ ਆਪਾਂ ਇੱਕ ਗੱਲ ਹੋਰ ਕਰੀਏ।
ਹਾਂਜੀ ਬਾਈ।
ਨਗ ਤੇਰਾ ਸੋਹਣਾ, ਸੋਹਣੀ ਆ ਝੋਟੀ, ਪਲੀ ਹੋਈ ਹੈ।
ਹਾਂਜੀ ਬਾਈ।
ਆਪਾਂ ਇਹਦਾ ਰੇਟ ਕੀ ਕਰਦੇ ਆਂ?
ਆਪਾਂ ਘਰੇ ਆਏ ਤੋਂ ਕਰਦੇ ਆਂ ਰੇਟ।
ਫੋਨ ਤੇ ਕਰੋਗੇ ਬਾਈ?
ਫੋਨ ਤੇ ਕਰ ਲਾਂਗੇ, ਹਾਂ।
ਠੀਕ ਹੈ।
ਹਾਂ ਬਾਈ।
ਨੰਬਰ ਬੋਲੋ ਜੀ ਆਪਣਾ।
ਨੰਬਰ ਬਾਈ ਹੈਗਾ ਮੇਰਾ 98760।
ਹਾਂਜੀ।
86386 ਬਾਈ।
ਇੱਕ ਵਾਰੀ ਹੋਰ ਬੋਲ ਦਿਓ।
98760 86386 ਬਾਈ।
ਤੇ ਜੇ ਹੁਣ ਆਪਣੇ ਘਰ ਦੀ ਗੱਲ ਕਰੀਏ, ਮਕਾਨ ਕਿੱਥੇ ਜੇ ਆਪਣਾ?
ਬਾਈ, ਮਕਾਨ ਆਪਣਾ ਮੱਤੀ ਰਾਹ ਪੁੱਛ ਕੇ ਆ ਜੇ।
ਠੀਕ ਹੈ।
ਕਾਲੇ ਦੇ ਘਰੇ ਜਾਣਾ।
ਠੀਕ ਹੈ।
ਹਾਂਜੀ ਬਾਈ।
ਮੱਤੀ ਵਾਲਾ ਜਿਹੜਾ ਬੱਸ ਸਟੈਂਡ ਆ ਗਿਆ ਨਾ?
ਰਾਹ ਬਾਈ ਆ ਮੱਤੀ ਰਾਹ।
ਅੱਛਾ, ਮੱਤੀ ਨੂੰ ਰਾਹ ਜਾਂਦਾ ਹੈ।
ਹਾਂਜੀ, ਕੱਚਾ ਪਾ।
ਠੀਕ ਹੈ। ਹਾਂ। ਮੱਤੀ ਪਿੰਡ ਨੂੰ ਜਿਹੜਾ ਰਸਤਾ ਜਾਂਦਾ ਹੈ, ਉੱਥੋਂ ਬਾਈ ਕਾਲੇ ਦਾ ਨਾਮ ਪੁੱਛ ਲਿਓ। ਕੱਚਾ ਰਸਤਾ ਜਾਂਦਾ ਉੱਥੋਂ, ਉੱਥੋਂ ਪੁੱਛ ਕੇ ਜਿਹਨੂੰ ਮਰਜ਼ੀ, ਬਾਕੀ ਫੋਨ ਨੰਬਰ ਆ ਗਿਆ ਵੀਡੀਓ 'ਚ, ਥੱਲੇ ਚੱਲੀ ਵੀ ਜਾਂਦਾ ਹੈ। ਹੁਣ ਆਪਾਂ ਤੁਹਾਨੂੰ ਸੱਜਣੋ ਇਹਨੂੰ ਤੁਰਦੀ ਨੂੰ ਤੇ ਨਿਗਾਹ ਮਰਵਾਉਣੇ ਆ। ਕਾਲੇ, ਝੋਟੀ ਤੋਰ।
ਲੈ ਬਾਈ, ਤੋਰ ਦੇ।
ਤੁਰਦੀ ਨੂੰ ਕਰ ਲਓ ਚੈੱਕ ਸੱਜਣੋ।
ਕਰਮ ਵਾਲੀ ਨੂੰ ਹਜੇ ਤਾਂ ਢਿੱਲਾਂ ਢੁੱਲਾਂ ਪਈਆਂ ਐ। ਕਰ ਲਓ ਚੈੱਕ ਸੱਜਣੋ, ਕੱਲਾ ਕੱਲਾ ਥਣ ਹੈ, ਸੋਹਣਾ ਚਵਾਈ ਵਾਲਾ ਮੋਟਾ ਥਣ ਲੱਗਿਆ ਹੋਇਆ ਹੈਗਾ। ਦਿਖਾ ਦੇ ਓ ਜਸਨਿਆ, ਮੋੜ ਲਾ, ਉੱਥੇ ਹੀ ਲੈ ਚੱਲ ਗਾ। ਦਰਸ਼ਨ ਆਪਣੇ ਤੁਰਦੀ ਨੂੰ ਸੱਜਣਾ ਨੂੰ ਦਿਖਾ ਦੇ, ਕੋਈ ਚੀਜ਼ ਰਹਿ ਨਾ ਜਾਵੇ। ਸੋਹਣਾ ਨਾਗਾ ਤਿਆਰ ਕਰਿਆ ਬਾਈ ਨੇ, ਕਹਿੰਦਾ ਇੱਕ ਅੱਧਾ ਪਸ਼ੂ ਵਿੱਚੋਂ ਸੇਲ ਕਰ ਵੀ ਦਿੰਨੇ ਆ। ਰੋਕ ਲਾ ਜਸਨਿਆ। ਨਾਲੇ ਇੱਕ ਨਾ ਆਪਣੀ ਜਿਹੜੀ ਰੇਟ ਦੀ ਗੱਲ ਹੈ, ਰੇਟ ਜਮਾ ਜਾਇਜ਼ ਹੋਊ ਬਈ?
ਹਾਂ ਬਾਈ, ਜਮਾ ਜਾਇਜ਼ ਰੇਟ।
ਠੀਕ ਹੈ।
ਹਾਂ।
ਭਰਾ ਕਹਿੰਦਾ, ਕਾਲਾ ਕਹਿੰਦਾ ਸਿਰੇ ਜਾਣ ਵਾਲੇ ਵੈਸੇ ਬੰਦੇ ਨਹੀਂ, ਘਰੇਲੂ ਪਰਿਵਾਰ ਹੈ, ਕਹਿੰਦਾ ਜਾਇਜ਼ ਜਿਹਾ ਰੇਟ ਕਰਾਂਗੇ। ਸਾਡੀ ਪਹਿਲਾਂ ਵੀ ਡਿਸਕਸ ਹੋਈ ਸੀ। ਤੇ ਤੁਸੀਂ ਘੰਟੀ ਮਾਰ ਲਿਓ ਸੱਜਣੋ, ਬੰਦੇ ਨਰਮ ਹੈ, ਬਹੁਤ ਚੰਗਾ ਪਰਿਵਾਰ ਹੈ। ਤੁਸੀਂ ਕੇਰਾਂ ਇੱਕ ਵਾਰੀ ਵਿਜ਼ਿਟ ਕਰਕੇ ਦੇਖਿਓ, ਨਗ ਚੰਗਾ ਹੈਗਾ, ਘਰੇਲੂ ਪਰਿਵਾਰ ਕੋਲੇ ਆ। ਬਾਕੀ ਇਹਨਾਂ ਨੇ ਤਿੰਨ ਸੂਏ ਘਰੇ ਚੋਈ ਵੀ ਹੈਗੀ ਹੈ। ਬਾਕੀ ਕੋਈ ਜਿਹੜੀ ਤਸੱਲੀ ਤੁਸੀਂ ਕਰਨੀ ਹੋਈ ਕੋਲੇ ਆ ਕੇ ਸੱਜਣੋ ਆਪ ਵੀ ਕਰ ਸਕਦੇ ਹੋ, ਠੀਕ ਹੈ। ਬਾਕੀ ਆਪਣੀ ਆ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਦਿੱਤਾ, ਵੀਡੀਓ ਦੇਖਣ ਲਈ ਧੰਨਵਾਦ। ਵੀਡੀਓ ਨੂੰ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ ਤੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।